ਜਿੰਨੀ ਮਰਜ਼ੀ ਵੀ ਅੱਗ ਲੱਗੀ ਹੋਵੇ, ਉਹਦੇ ਵਿੱਚ ਜੇਕਰ ਵਿਅਕਤੀ ਕੋਈ ਐਂਟਰ ਕਰਦਾ ਤਾਂ ਸੂਟ ਨੂੰ ਪਾ ਕੇ ਐਂਟਰ ਕਰ ਸਕਦਾ ਹੈ। ਜੇਕਰ ਕਿਤੇ ਗੈਸ ਲੀਕ ਹੋ ਜਾਂਦੀ ਹੈ, ਉਸ ਨੂੰ ਲੈ ਕੇ ਵੀ ਸਪੈਸ਼ਲ ਸੂਟ ਹੈ ਜਿਹੜਾ ਉਹ ਨਜ਼ਰ ਆ ਰਿਹਾ, ਉਹ ਇੱਥੇ ਰੱਖਿਆ ਗਿਆ ਹੈ। ਕਿਸੇ ਉੱਪਰ ਮੰਜ਼ਿਲ ਦੇ ਵਿੱਚ ਅੱਗ ਲੱਗੀ ਹੈ ਜਾਂ ਲੋਕ ਫਸੇ ਨੇ, ਉਹਨਾਂ ਨੂੰ ਜੇਕਰ ਕੱਢਣਾ ਹੈ ਤਾਂ ਇਸ ਹਾਈਡ੍ਰੋਲਿਕ ਕ੍ਰੇਨ ਨਾਲ ਕੱਢਿਆ ਜਾ ਸਕਦਾ ਹੈ। ਇਹ ਗੈਜਟ ਉਹ ਆ, ਜੇਕਰ ਬਿਲਡਿੰਗ ਦੇ ਅੰਦਰ ਤੁਸੀਂ ਐਂਟਰ ਨਹੀਂ ਕਰ ਸਕਦੇ ਬੇਸਮੈਂਟ ਦੇ ਵਿੱਚ, ਤਾਂ ਫਿਰ ਇਸ ਦੇ ਵਿੱਚ ਪਾਈਪ ਪਾਣੀ ਵਾਲੇ ਲਾ ਕੇ ਛੱਡ ਦਿਓ, ਹਰ ਡਾਇਰੈਕਸ਼ਨ 'ਚ ਆਪਣੇ ਆਪ ਇਹ ਪਾਣੀ ਨੂੰ ਜਿਹੜਾ ਪਹੁੰਚਾਉਂਦਾ ਆ। ਇਸ ਸਮੇਂ ਅਸੀਂ Mohali ਅਠੱਤਰ ਸੈਕਟਰ ਫਾਇਰ ਸਟੇਸ਼ਨ ਵਿਖੇ ਮੌਜੂਦ ਆ, ਜਿੱਥੇ ਕਿ ਫਾਇਰ ਵੀਕ ਤਾਂ ਮਨਾ ਰਿਹਾ, ਪਰ ਉਸ ਦੇ ਨਾਲ ਇੱਕ ਖੂਬਸੂਰਤ ਚੀਜ਼ ਦਿਖਾਉਣਾ ਚਾਹੁੰਦੇ ਆ, ਕ੍ਰੇਨ। ਦੇਖ ਸਕਦੇ ਹੋ, ਕ੍ਰੇਨ ਹੈ ਜਿਹੜੀ ਕਿ ਕਈ ਮੰਜ਼ਲਾਂ ਤੱਕ ਮਾਰ ਕਰਦੀ ਹੈ। ਜੇਕਰ ਕਿਸੇ ਉੱਪਰ ਮੰਜ਼ਿਲ ਦੇ ਵਿੱਚ ਅੱਗ ਲੱਗੀ ਹੈ ਜਾਂ ਲੋਕ ਫਸੇ ਨੇ, ਉਹਨਾਂ ਨੂੰ ਜੇਕਰ ਕੱਢਣਾ ਹੈ ਤਾਂ ਇਸ ਹਾਈਡ੍ਰੋਲਿਕ ਕ੍ਰੇਨ ਨਾਲ ਕੱਢਿਆ ਜਾ ਸਕਦਾ ਹੈ, ਜਿਹੜੀ ਦੀ ਤਕਰੀਬਨ ਦੱਸਿਆ ਜਾਂਦਾ ਕਿ ਇੱਕ ਸੌ ਪਚਵੰਜਾ ਮੀਟਰ ਤੱਕ ਇਹ ਜਿਹੜੀ ਉਹ ਜਾ ਸਕਦੀ ਹੈ, ਯਾਨੀ ਕਿ ਕਈ ਮੰਜ਼ਿਲਾ ਬਿਲਡਿੰਗ ਤੱਕ ਪੁੱਜ ਸਕਦੀ ਹੈ। ਪਰ ਇਸ ਨੂੰ ਆਪਰੇਟ ਜਿਹੜਾ ਆ ਦੋ ਤੋਂ ਤਿੰਨ ਜਗ੍ਹਾ ਕੀਤਾ ਜਾ ਸਕਦਾ ਆ। ਇੰਜਨ ਨਾਲ ਵੀ ਚੱਲਦੀ ਆ ਤੇ ਜਨਰੇਟਰ ਨਾਲ ਵੀ ਆਪਰੇਟ ਹੁੰਦੀ ਆ। ਪਰ ਇਸ ਦੇ ਨਾਲ ਤੁਸੀਂ ਪਾਣੀ ਦਾ ਸਿਸਟਮ ਵੀ ਇਸ ਦੇ ਵਿੱਚ ਇਸ ਤਰੀਕੇ ਨਾਲ ਪਾਈਪਾਂ ਦਾ ਕੀਤਾ ਗਿਆ ਕਿ ਪਾਣੀ ਜੇਕਰ ਤੁਸੀਂ ਥੱਲਿਓਂ ਅਪਲਾਈ ਕਰੋਗੇ ਤਾਂ ਉੱਪਰ ਤੱਕ ਪਾਣੀ ਵੀ ਜਿਹੜਾ ਪਹੁੰਚਦਾ ਤੇ ਬਿਲਡਿੰਗ ਦੇ ਵਿੱਚ ਪਾਣੀ ਵੀ ਜਿਹੜਾ ਵਾਰਿਆ ਜਾ ਸਕਦਾ ਹੈ। ਸੋ ਇਹ ਆਪਰੇਟ ਆ, ਦੇਖ ਸਕਦੇ ਹੋ ਕਿ ਟਾਇਰ ਗੱਡੀ ਦੇ ਜ਼ਰੂਰ ਜਿਹੜੇ ਉੱਪਰ ਚੱਕੇ ਹੋਏ ਨੇ, ਕਿਉਂਕਿ ਜਦ ਇਸ ਨੂੰ ਆਪਰੇਟ ਕਰਨਾ ਹੁੰਦਾ ਤਦ ਜਿਹੜਾ ਇਸ ਦਾ ਜੈਕ ਲਾਏ ਜਾਂਦੇ ਨੇ। ਇਸ ਦੇ ਜੈਕ ਜਿਹੜੇ ਨੇ ਸਾਰੇ ਪਾਸੇ ਲਾਏ ਗਏ ਨੇ। ਇਹਨੂੰ ਧਰਤੀ ਦੇ ਉੱਤੋਂ ਟਰੱਕ ਨੂੰ ਉੱਪਰ ਚੱਕ ਲਿੱਤਾ ਜਾਂਦਾ ਤਾਂ ਕਿ ਇਹ ਪਲਟ ਨਾ ਜਾਵੇ ਤਾਂ ਜਾਂ ਇਸ ਟਰੱਕ ਦੇ ਉੱਤੇ ਡੈਮੇਜ ਨਾ ਹੋਵੇ। ਸੋ ਸਾਰੇ ਪਾਸੇ ਜੈਕ ਲੱਗੇ ਨੇ। ਜੈਕ ਲਾਉਣ ਤੋਂ ਬਾਅਦ ਇਸ ਕ੍ਰੇਨ ਨੂੰ ਆਪਰੇਟ ਕੀਤਾ ਜਾਂਦਾ ਹੈ ਤੇ ਬਹੁਤ ਜ਼ਿਆਦਾ ਹਾਈਟ ਤੱਕ ਜਿਹੜੀ ਹੈ ਕ੍ਰੇਨ ਈਜ਼ੀਲੀ ਉਹ ਚਲੇ ਜਾਂਦੀ ਹੈ। ਸੋ ਆਪਰੇਟ ਕੀਤਾ ਜਾ ਰਿਹਾ, ਉੱਪਰ ਜਿਹੜੇ ਨੇ ਵਿਅਕਤੀ ਆ ਉਹਨਾਂ ਨੂੰ ਘੁਮਾ ਕੇ ਦਿਖਾਇਆ ਜਾ ਰਿਹਾ ਕਿ ਕਿਹੜੀ ਕਿੰਨੀ ਮੰਜ਼ਿਲ ਤੱਕ ਜਾਂ ਕਿਸੇ ਵੀ ਡਾਇਰੈਕਸ਼ਨ ਦੇ ਵਿੱਚ ਕਿਤੇ ਵੀ ਜਿਹੜਾ ਕੋਈ ਵਿਅਕਤੀ ਜਿਹੜਾ ਹੋਵੇ ਤਾਂ ਉਸ ਨੂੰ ਬਾਹਰ ਕੱਢਿਆ ਜਾ ਸਕਦਾ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਜਿਹੜੀਆਂ ਗੱਡੀਆਂ ਇੱਥੇ ਮੌਜੂਦ ਨੇ ਫਾਇਰ ਨਾਲ ਨਿਪਟਣ ਦੇ ਵਾਸਤੇ, ਉਹਦੀਆਂ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ। ਤੇ ਇਸ ਦੇ ਨਾਲ ਇੱਕ ਹੋਰ ਵੀ ਇੱਕ ਖਾਸ ਜਿਹੜੇ ਕਿਸਮ ਦੀਆਂ ਤਸਵੀਰ ਜਿਹੜੀਆਂ ਤਸਵੀਰਾਂ ਨੇ ਉਹ ਦਿਖਾਵਾਂਗੇ। ਇਹ ਉਪਕਰਨ ਨੇ ਜਿਨ੍ਹਾਂ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਜਾਂਦਾ, ਜਾਨ ਬਚਾਈ ਜਾਂਦੀ ਹੈ। ਜਿਸ ਤਰੀਕੇ ਨਾਲ ਇਹ ਸੂਟ ਹੈਗਾ, ਜਿੰਨੀ ਮਰਜ਼ੀ ਜਿਹੜੀ ਗਰਮੀ ਹੋਵੇ, ਅੱਗ ਲੱਗੀ ਹੋਵੇ, ਉਹਦੇ ਵਿੱਚ ਜੇਕਰ ਵਿਅਕਤੀ ਕੋਈ ਐਂਟਰ ਕਰਦਾ ਤਾਂ ਸੂਟ ਨੂੰ ਪਾ ਕੇ ਐਂਟਰ ਕਰ ਸਕਦਾ ਹੈ, ਉਹਦੀ ਜਾਨ ਬਚਾ ਸਕਦਾ ਆ। ਸੋ ਹੋਰ ਜਿਹੜੇ ਨੇ ਜਿਹੜੇ ਸਿਲੰਡਰਸ ਨੇ, ਜਿਵੇਂ ਆਕਸੀਜਨ ਪਹੁੰਚਾਉਣੀ ਹੈ, ਇਸ ਤਰੀਕੇ ਨਾਲ ਜਿਹੜੇ ਉਪਕਰਨ ਨੇ, ਜਾਂ ਫਿਰ ਗੱਡੀ ਦੇ ਵਿੱਚ ਕੋਈ ਵਿਅਕਤੀ ਫਸਿਆ, ਗੱਡੀ ਨੂੰ ਤੋੜਨਾ ਹੋਵੇ, ਬਿਲਡਿੰਗ ਨੂੰ ਚੱਕਣਾ ਹੋਵੇ, ਅਜਿਹੇ ਬਹੁਤ ਸਾਰੇ ਉਪਕਰਨ ਨੇ ਜਿਹੜੇ ਕਿ ਇੱਥੇ ਪਏ ਨਜ਼ਰ ਆ ਰਹੇ। ਇੱਥੋਂ ਤੱਕ ਕਿ ਜੇਕਰ ਕਿਤੇ ਗੈਸ ਲੀਕ ਹੋ ਜਾਂਦੀ ਹੈ, ਉਸ ਨੂੰ ਲੈ ਕੇ ਵੀ ਸਪੈਸ਼ਲ ਸੂਟ ਹੈ ਜਿਹੜਾ ਉਹ ਨਜ਼ਰ ਆ ਰਿਹਾ, ਉਹ ਇੱਥੇ ਰੱਖਿਆ ਗਿਆ। ਜੇਕਰ ਕਿਸੇ ਰੂਮ ਦੇ ਅੰਦਰ ਕਿਸੇ ਜਗ੍ਹਾ ਤੇ ਗੈਸ ਲੀਕ ਹੁੰਦੀ, ਉੱਥੇ ਜੇਕਰ ਐਂਟਰ ਕਰਨਾ ਆ। ਸੋ ਇਹ ਵੱਖ-ਵੱਖ ਸੰਦ ਨੇ ਜਿਹੜੇ ਇੱਥੇ ਨਜ਼ਰ ਆ ਰਹੇ ਨੇ ਪਏ। ਜੇਕਰ ਅੱਗ ਕਿਤੇ ਲੱਗ ਵੀ ਜਾਂਦੀ ਹੈ ਤਾਂ ਉਹਨਾਂ ਨੂੰ ਕਿਵੇਂ ਨਜਿੱਠਣਾ, ਕਿਸ ਤਰੀਕੇ ਨਾਲ ਉਹ ਜਿਹੜਾ ਆ ਉੱਥੇ ਬਿਲਡਿੰਗ ਦੇ ਅੰਦਰ ਐਂਟਰ ਹੋਣਾ, ਬਿਲਡਿੰਗ ਨੂੰ ਕਿਵੇਂ ਤੋੜਨਾ ਜਾਂ ਕਿਸੇ ਜਿਹੜਾ ਆ ਜਗ੍ਹਾ ਦੇ ਵਿੱਚ ਕਿਵੇਂ ਜਿਹੜਾ ਉਹਨੂੰ ਡੀਲ ਕਰਨਾ, ਹਰ ਇੱਕ ਉਪਕਰਨ ਜਿਹੜਾ ਇੱਥੇ Mohali ਫਾਇਰ ਸਟੇਸ਼ਨ ਕੋਲ ਮੌਜੂਦ ਹੈਗਾ। ਜੇਕਰ ਕੋਈ ਦਰਵਾਜ਼ਾ ਵੱਢਣਾ ਉਹਦੇ ਲਈ ਤੇ ਹਰ ਇੱਕ ਜਿਹੜਾ ਆ ਸਮਾਨ ਇੱਥੇ ਨਜ਼ਰ ਆ ਰਿਹਾ। ਇੱਥੋਂ ਤੱਕ ਕਿ ਦੇਖੋ ਇਹ ਗੈਜਟ ਜਿਸ ਤਰੀਕੇ ਨਾਲ ਕੰਮ ਕਰਦਾ ਆ, ਇਹ ਗੈਜਟ ਉਹ ਆ ਜੇਕਰ ਬਿਲਡਿੰਗ ਦੇ ਅੰਦਰ ਤੁਸੀਂ ਐਂਟਰ ਨਹੀਂ ਕਰ ਸਕਦੇ ਬੇਸਮੈਂਟ ਦੇ ਵਿੱਚ, ਤਾਂ ਫਿਰ ਇਸ ਦੇ ਵਿੱਚ ਪਾਈਪ ਪਾਣੀ ਵਾਲੇ ਲਾ ਕੇ ਛੱਡ ਦਿਓ, ਹਰ ਡਾਇਰੈਕਸ਼ਨ 'ਚ ਆਪਣੇ ਆਪ ਇਹ ਪਾਣੀ ਨੂੰ ਜਿਹੜਾ ਪਹੁੰਚਾਉਂਦਾ ਆ। ਇਹ ਗੰਨ ਹੈਗੀ ਆ, ਪਾਈਪ ਸਾਰੀ ਆਮ ਕਰਕੇ ਜਿਹੜੇ ਬਹੁਤ ਮਹਿੰਗੇ ਇਕਵਿਪਮੈਂਟ ਨੇ ਜਿਹੜੇ ਕਿ ਇੱਥੇ Mohali ਜਿਹੜੇ ਫਾਇਰ ਫਾਈਟਰਸ ਪਾ ਕੇ ਅੱਗ ਦੇ ਵਿੱਚ, ਪਾਣੀ ਦੇ ਵਿੱਚ ਹਰ ਜਗ੍ਹਾ ਰੈਸਕਿਊ ਕਰ ਸਕਦੇ ਆ, ਹਰ ਜਗ੍ਹਾ ਜਿਹੜੇ ਨੇ ਉਹ ਪਹੁੰਚ ਸਕਦੇ ਨੇ। ਸੋ ਇਹ ਤਸਵੀਰਾਂ ਇਸ ਸਮੇਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ Mohali ਫਾਇਰ ਸਟੇਸ਼ਨ ਦੀਆਂ ਨੇ, ਯਾਨੀ ਕਿ Mohali ਐਸਾ ਇੱਕ ਹੁਣ ਸਟੇਸ਼ਨ ਹੈ ਜੇ ਕਿ ਕਿਤੇ ਵੀ ਕੋਈ ਮੁਸ਼ਕਿਲ ਆਵੇ, ਬਿਲਡਿੰਗ ਕਲੈਪਸ ਹੋ ਜਾਵੇ, ਕਿਤੇ ਅੱਗ ਲੱਗ ਜਾਵੇ ਜਾਂ ਕਿਤੇ ਕੋਈ ਹੋਰ ਤਰੀਕੇ ਨਾਲ ਰੈਸਕਿਊ ਕਰਨਾ ਪਵੇ ਤਾਂ ਉਸ ਲਈ ਪੂਰੀ ਤਰ੍ਹਾਂ ਤਿਆਰ ਆ, ਪੂਰੀ ਤਰ੍ਹਾਂ ਉਪਕਰਨ ਨੇ। ਜਸਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਜਸਵਿੰਦਰ ਜੀ, ਕੀ ਅੱਜ ਦਾ ਖਾਸ ਮੁੱਖ ਇਵੈਂਟ ਹੈ?
ਇਹ ਜੀ ਚੌਦਾਂ ਤੋਂ ਲੈ ਕੇ ਵੀਹ ਅਪ੍ਰੈਲ ਤੱਕ ਜਿੱਦਾਂ ਸਾਰੇ ਡ- ਅ, ਦੇਸ਼ ਦੇ ਵਿੱਚ ਫਾਇਰ ਵੀਕ ਮਨਾਇਆ ਜਾਂਦਾ, ਉਸੇ ਸੰਦਰਭ ਦੇ ਵਿੱਚ ਹੀ ਅ, ਇੱਥੇ Mohali ਦੇ ਵਿੱਚ ਵੀ ਉਸ ਫਾਇਰ ਵੀਕ ਨੂੰ ਮਨਾਇਆ ਜਾ ਰਿਹਾ ਚੌਦਾਂ ਤੋਂ ਲੈ ਕੇ ਵੀਹ ਅਪ੍ਰੈਲ ਤੱਕ। ਇਹਦੇ ਸਬੰਧ 'ਚ ਅ, ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਟ੍ਰੇਨਿੰਗ ਦੇ ਰਹੇ ਹਾਂ। ਕੱਲ੍ਹ ਸਾਡੇ ਕੋਲੇ ਬੱਚੇ ਵੀ ਆਏ ਸੀ ਸਕੂਲਾਂ ਦੇ, ਉਹਨਾਂ ਨੂੰ ਵੀ ਅਸੀਂ ਅ, ਅੱਗ ਲ- ਲੱਗਣ ਸਮੇਂ ਕੀ ਕਰਨਾ ਹੈ, ਜੇਕਰ ਉਹਦੇ 'ਤੇ ਅਸੀਂ ਅ, ਅੱਗ ਲੱਗੇ ਨਾ ਉਹ ਤਾਂ ਉਹਦੇ ਅਸੀਂ ਕੀ ਪ੍ਰੀਕੋਸ਼ਨ ਲੈਣੇ ਹੈਗੇ ਆ, ਉਹਦੇ ਬਾਰੇ ਅਸੀਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਦੱਸਿਆ ਹੈਗਾ। ਸਕੂਲਾਂ ਦੇ ਵਿੱਚ, ਹਾਈ ਰਾਈਜ਼ ਬਿਲਡਿੰਗਾਂ ਦੇ ਵਿੱਚ, ਇੰਡਸਟਰੀ ਦੇ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਹੈ ਜੀ।
ਹੂੰ ਬਹੁਤ ਸਾਰੇ ਉਪਕਰਨ ਨੇ, ਕੀ ਕਿਸ ਕੰਮ ਕੀ ਇਸ਼ੂ ਕੀਤਾ?
ਇਹ ਸਾਰੇ ਰਿਸਕਿਊ ਉਪਕਰਨ ਨੇ ਸਾਡੇ ਕੋਲੇ, ਜਿੱਦਾਂ ਬਰੀਥਿੰਗ ਐਪਰੇਟਸ ਹੈਗਾ, ਜਿੱਦਾਂ ਧੂਏ ਦੇ ਧੂਏ ਦੇ ਵਿੱਚ ਫਾਇਰ ਫਾਈਟਰ ਨੇ ਜਾਣਾ ਹੈਗਾ ਤਾਂ ਉਹ ਪਹਿਨ ਕੇ, ਮਾਸਕ ਲਾ ਕੇ ਉਹ ਜਾ ਸਕਦਾ ਹੈਗਾ। ਸਾਡੇ ਕੋਲ ਇੱਕ ਰਿਸਕਿਊ ਟੈਂਡਰ ਵੀ ਹੈਗਾ Mohali ਦੇ ਵਿੱਚ। ਅ, ਜੇ ਕੋਈ ਕਿਸੇ ਤਰ੍ਹਾਂ ਦੇ ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਬਿਲਡਿੰਗ ਕੋਲੈਪਸ ਹੋ ਜੇ ਤਾਂ ਉਹਦੇ ਵਿੱਚ ਇਹ ਸਾਨੂੰ ਔਜ਼ਾਰ ਔਰ ਰਿਸਕਿਊ ਟੈਂਡਰ ਕੰਮ ਦਿੰਦਾ ਹੈਗਾ ਜੀ।
ਸੋ ਤੁਸੀਂ ਅੱਜ ਇੰਚਾਰਜ ਹੋ ਗਏ, ਜਿਹੜਾ ਗੱਡੀਆਂ ਲੈ ਕੇ ਲੋਕਾਂ ਨੂੰ ਅਵੇਅਰ ਕਰਦੇ ਹੋਏ ਜਾਣਾ ਆ, ਕੀ ਕੀ ਉਹ 'ਚ ਉਪਕਰਨ ਕਰਾਉਣਗੇ, ਕਿਸ ਤਰੀਕੇ ਨਾਲ ਲੋਕਾਂ ਨੂੰ ਅਵੇਅਰ ਕਰੋਗੇ?
ਉਪਕਰਨ ਸਰ ਗੱਡੀਆਂ 'ਚ ਤਾਂ ਸ- ਸਾਡੇ ਆਲਰੇਡੀ ਰਹਿੰਦੇ ਹੀ ਨੇ ਸਾਰੇ, ਜਿੰਨੇ ਵੀ ਹੁੰਦੇ ਆ ਪਹਿਲਾਂ ਆਲਰੇਡੀ ਹੁੰਦੇ ਹੀ ਨੇ। ਤੇ ਅਸੀਂ ਥੋੜ੍ਹਾ ਡਿਸਪਲੇ ਲਾਵਾਂਗੇ ਉੱਪਰ, ਜਿਹੜਾ ਸਾਡਾ ਟਰੱਕ ਹੈ ਨਾ, ਪ੍ਰਾਈਵੇਟ ਟਰੱਕ ਹੈ, ਉਹਦੇ ਉੱਪਰ ਡਿਸਪਲੇ ਲਾਵਾਂਗੇ। ਉਹਦੇ ਵਿੱਚ ਸਾਡੇ ਵੱਖ-ਵੱਖ ਬ੍ਰਾਂਚਾਂ ਹੋਣਗੀਆਂ, ਤਾਂ ਹੋਸ ਪਾਈਪ ਵਗੈਰਾ ਹੋਣਗੇ। ਤੇ ਬਾਕੀ ਇੱਕ ਸਪੀਕਰ 'ਤੇ ਇੱਕ ਬ- ਮੁੰਡਾ ਅਸੀਂ ਆਪਣਾ ਇੰਪਲੋਈ ਬਿਠਾਵਾਂਗੇ, ਜਿਹੜਾ ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰਨੈਸ ਬਾਰੇ ਅ, ਦੱਸੇਗਾ ਵੀ, ਬੋਲੇਗਾ ਵੀ ਉਹ 'ਚ।
ਬਹੁਤ ਬਹੁਤ ਧੰਨਵਾਦ ਹੈ। ਸੋ ਬਿਲਕੁਲ ਅੱਜ ਜਿਹੜਾ ਆ ਪੂਰੀ ਤਿਆਰੀ ਮੁਕੰਮਲ ਹੈ, ਹਾਲਾਂਕਿ ਜਿਹੜਾ ਆ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਲਗਾਤਾਰ ਚੌਦਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ।
ਸਮਾਜ ਦੇ ਵਿੱਚ ਸਾਡੀ ਇੱਕ ਜ਼ਿੰਮੇਵਾਰੀ ਹੈ, ਸਮਾਜ ਦੇ ਵਿੱਚ ਜਿਹੜੀ ਪਾਰਟਿਕੂਲਰਲੀ ਅੱਗ ਦੀ ਸੁਰੱਖਿਆ ਹੈ ਜਾਂ ਕਿਤੇ ਵੀ ਕੋਈ ਕਿਸੇ ਕਿਸੇ ਦੁਰਘਟਨਾ ਹੁੰਦੀ ਹੈ ਉੱਥੇ, ਜਿਵੇਂ ਪਿੱਛੇ ਜਿਹੇ ਆਪਣੇ ਸੋਹਾਣੇ 'ਚ ਬਿਲਡਿੰਗ ਡਿੱਗੀ ਸੀ, ਜਦੋਂ ਵੀ ਕਿਤੇ ਇੱਦਾਂ ਦੀ ਕੋਈ ਆਪਦਾ ਆਉਂਦੀ ਹੈ ਤਾਂ ਉਦੋਂ ਇਹੀ ਸਾਡੇ ਜਵਾਨ ਨੇ ਜਿਨ੍ਹਾਂ ਨੇ ਜਾ ਕੇ ਨਾਲ ਮੌਕੇ 'ਤੇ ਖੜ੍ਹਨਾ ਹੁੰਦਾ, ਔਰ ਉਹ ਸਮਾਂ ਇਹੋ ਜਿਹਾ ਹੁੰਦਾ ਕਿ ਬੜਾ ਕੁਇਕ ਰਿਐਕਸ਼ਨ ਟਾਈਮ ਚਾਹੀਦਾ ਹੁੰਦਾ ਹੈ। ਔਰ ਮੌਕੇ 'ਤੇ ਜਿਸ ਤਰ੍ਹਾਂ ਦੇ ਤੁਸੀਂ ਆਹ ਦੇਖੇ ਨੇ, ਸਾਰੇ ਤਰ੍ਹਾਂ ਦੇ ਸਾਡੇ ਕੋਲੇ ਇਹਨਾਂ ਦੇ ਕੋਲ ਇੰਸਟਰੂਮੈਂਟਸ ਨੇ, ਅਲੱਗ-ਅਲੱਗ ਜਗ੍ਹਾ 'ਤੇ ਔਖੀਆਂ ਤੋਂ ਔਖੀਆਂ, ਮਾੜੀਆਂ ਤੋਂ ਮਾੜੀਆਂ ਸਥਿਤੀਆਂ ਨੂੰ ਨਜਿੱਠਣ ਲਈ ਉਹ ਸਾਰਾ ਕੁਝ ਅਸੀਂ ਇੱਥੇ ਡਿਸਪਲੇ 'ਚ ਵੀ ਲਾਇਆ ਬੱਚਿਆਂ ਨੂੰ ਵੀ ਦਿਖਾ ਰਹੇ ਹਾਂ ਔਰ ਜਿੱਥੇ ਜਿਹੜੀ ਮੇਨ ਇੰਡਸਟਰੀ ਹੈ ਜਾਂ ਮੇਨ ਹੋਰ ਜਿਹੜੇ ਵੱਡੇ ਸੈਂਟਰਸ ਨੇ, ਸਕੂਲਸ ਨੇ, ਉਹਨਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ। So awareness, basically it's awareness week. ਲੋਕਾਂ ਨੂੰ ਜਿੰਨਾ ਅਸੀਂ ਵੱਧ ਤੋਂ ਵੱਧ ਚੰਗਾ ਚੌਦਾਂ ਤੋਂ ਵੀਹ ਤਰੀਕ ਤੱਕ ਅਸੀਂ ਇਹ ਮਨਾਵਾਂਗੇ। ਸੋ ਜਿੰਨਾ ਅਸੀਂ ਚੰਗਾ ਦੱਸ ਸਕਦੇ ਹਾਂ ਫਾਇਰ ਬਾਰੇ, ਸਾਡੀਆਂ ਤਿਆਰੀਆਂ, ਲੋਕਾਂ ਨੂੰ ਕੀ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਨੇ, ਉਹਦੇ ਸੰਬੰਧਿਤ ਸਾਰਾ ਵੀਕ ਚੱਲੇਗਾ। ਜਦੋਂ ਅੱਗ ਲੱਗਦੀ ਨਾ, ਸਾਰਾ ਪਿੰਡ ਇਕੱਠਾ ਹੋ ਕੇ ਇਕੱਠਾ ਬੁਝਾਉਣ ਆਉਂਦਾ ਹੁੰਦਾ ਹੈ, ਹਨਾ? ਸੋ ਇੱਥੇ ਜੇ ਮੰਨ ਲਓ ਕੋਈ Mohali 'ਚ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਜੀਰਕਪੁਰ ਵੀ ਸਪੋਰਟ ਕਰਦਾ, ਪੰਚਕੂਲਾ ਵੀ ਕਰਦਾ, ਲੁਧਿਆਣਾ ਵੀ ਕਰਦਾ ਔਰ ਸੇਮ ਅਸੀਂ ਵੀ ਕਰਦੇ ਹਾਂ, ਕਿਉਂਕਿ ਇਹ ਬੜੇ ਮਹਿੰਗੇ ਮਹਿੰਗੇ ਇਕਵਿਪਮੈਂਟ ਹੁੰਦੇ ਆ। ਜਿਵੇਂ ਗੱਡੀ ਹੈ, ਜਿਵੇਂ ਹੁਣੇ ਦੱਸ ਰਹੇ ਸੀ, ਇੱਕ ਅਸੀਂ ਨੱਬੇ ਵਾਲੀ ਜਿਹੜੀ ਆਪਣਾ ਮੀਟਰ ਵਾਲੀ ਗੱਡੀ ਹੈ, ਉਹ ਪੋਸੀਬਲੀ ਫੋਰਨ ਤੋਂ ਆਉਂਦੀ ਹੈ ਔਰ ਮੇਬੀ ਸ਼ਾਇਦ ਚਾਲੀ ਕਰੋੜ ਦੀ ਗੱਡੀ ਹੈ। ਸੋ ਹਰੇਕ ਜਗ੍ਹਾ ਤੇ ਸ਼ਾਇਦ ਚਾਲੀ ਚਾਲੀ ਕਰੋੜ ਦੀਆਂ ਨਹੀਂ ਖੜੀਆਂ ਹੋਣਗੀਆਂ, ਬਟ ਅਲੱਗ-ਅਲੱਗ ਜਗ੍ਹਾ ਤੇ ਸਾਡੇ ਸਾਰੇ ਹੀ ਡਿਸਟ੍ਰਿਕਟ ਜਾਂ ਜਿੱਥੋਂ ਤੱਕ ਵੀ ਹੁੰਦਾ, ਅਸੀਂ ਸਾਰੇ ਜਗ੍ਹਾ ਤੇ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ। So people are getting aware, ਇੱਦਾਂ ਦੀ ਕੋਈ ਗੱਲ ਨਹੀਂ। ਹੁਣ ਆਪਾਂ ਚੱਲਦੇ ਹਾਂ, ਆਪਾਂ ਦੇਖਦੇ ਹਾਂ, ਪਹਿਲਾਂ ਲੋਕ ਐਂਬੂਲੈਂਸ ਜਦੋਂ ਆਉਂਦੀ ਹੁੰਦੀ ਸੀ, ਕੋਈ ਰਾਹ ਨਹੀਂ ਦਿੰਦਾ ਹੁੰਦਾ। ਹੁਣ ਤੁਸੀਂ ਚੰਡੀਗੜ੍ਹ, Mohali ਤਾਂ ਆਪਾਂ ਆਮ ਦੇਖਦੇ ਹਾਂ, ਐਂਬੂਲੈਂਸ ਦਾ ਹੂਟਰ ਵੱਜਦਾ, ਸਾਰੀਆਂ ਗੱਡੀਆਂ ਸਾਈਡ ਤੇ ਹੁੰਦੀਆਂ, ਜੋ ਮਰਜ਼ੀ ਹੋ ਜਾਵੇ। That means people are becoming aware.
ਤੁਹਾਨੂੰ ਲੱਗਦਾ ਕਿ ਇਹ programme ਸਕੂਲਾਂ 'ਚ ਲੈ ਕੇ ਜਾਣ ਦੀ ਲੋੜ ਹੈਗੀ?
So ਜ਼ਰੂਰ ਜਾਣ ਦੀ ਲੋੜ ਹੈ ਜੀ, ਜ਼ਰੂਰ।
ਅਸੀਂ ਇੱਕ ਵੀਕ ਦੀ
ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਸਮਾਜ ਨੂੰ ਪਤਾ ਹੋਣਾ ਚਾਹੀਦਾ, ਬੱਚਿਆਂ ਨੂੰ ਖਾਸ ਕਰਕੇ, ਕਿਉਂਕਿ ਉਹੀ ਨੇ ਜਿਨ੍ਹਾਂ ਨੇ ਜਾ ਕੇ ਆਪਦੇ ਘਰੇ ਸਾਰੀਆਂ ਚੀਜ਼ਾਂ ਆਪਦੇ ਮਾਂ-ਬਾਪ ਨੂੰ ਕਹਿਣੀਆਂ ਨੇ ਕਿ ਆਪਾਂ ਐਂ ਕਰਨਾ ਜਾਂ ਨਹੀਂ ਕਰਨਾ।
ਜਿਹੜੇ ਇਹਨਾਂ ਦੇ ਆਫੀਸਰ ਤਿਆਰ ਨੇ, ਉਪਕਰਨ ਤਿਆਰ ਨੇ, ਉੱਥੇ ਹੀ ਜਿਹੜੇ ਨੇ ਫਾਇਰ ਫਾਈਟਰ ਵੀ ਤਿਆਰ ਨੇ ਹਰ ਇੱਕ ਮੁਸੀਬਤ ਨਾਲ ਨਜਿੱਠਣ ਦੇ ਲਈ। ਹਾਲਾਂਕਿ ਮੁੰਬਈ ਦੇ ਵਿੱਚ ਹੋਈ ਇਹ ਘਟਨਾ ਨੂੰ ਸਮਰਪਿਤ ਹੁੰਦਾ ਆ ਇਹ ਵੀਕ, ਤਾਂ ਕਿ ਜਿਹੜਾ ਆ ਫਾਇਰ ਫਾਈਟਰ ਨੇ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਆ, ਉਹਨਾਂ ਨੂੰ ਸਲੂਟ ਕੀਤਾ ਜਾ ਸਕੇ। ਸੋ ਜਿੱਥੇ ਇਹ ਵੀਕ ਮਨਾਇਆ ਜਾਂਦਾ, ਉੱਥੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ। ਇਸੇ ਤਹਿਤ ਅੱਜ Mohali ਦੇ ਇੱਥੇ ਫਾਇਰ ਸਟੇਸ਼ਨ ਤੋਂ ਜਿਹੜਾ ਆ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਵੱਖ-ਵੱਖ ਵਰਕਸ਼ਾਪ ਲਾਈਆਂ ਜਾ ਰਹੀਆਂ ਨੇ ਤਾਂ ਕਿ ਜਦ ਅੱਗ ਲੱਗੇ ਤਾਂ ਆਪਣੀ ਜਾਨ ਕਿਵੇਂ ਬਚਾਉਣੀ ਆ, ਕੀ ਕੀ ਢੰਗ ਅਪਣਾਉਣੇ ਨੇ, ਉਸ ਬਾਰੇ ਪਤਾ ਲੱਗ ਸਕੇ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.